ਆ ਨਾ ਹੁਣ ਤੇ ਥੋੜਾ ਢਿੱਲਾ ਹੋ ਗਿਆ।
ਇਹ ਤਾਂ ਸਰ ਜਾਨ
ਆ ਚੁੱਕਿਆ ਇਧਰ ਨੂੰ, ਇਧਰ ਨੂੰ ਚੁੱਕਿਆ ਦਾ ਪਬਲਿਕ ਦਾ ਪੈਣਾ, ਉਹਦਾ ਝੁਕਾ ਉਧਰ ਨੂੰ ਹੈ, ਇਹਦਾ ਇੱਧਰ ਨੂੰ ਹੈ।
ਯਾਰ, ਇਹ ਨਾ ਤਾਰ ਕੱਟ ਗਈ ਵਾਲੀ, ਕੱਟ ਗਈ ਹੈ। ਤਾਰ ਕਿਹੜੀ ਹੈ? ਇਹ ਖਰਾਬ ਆ ਸਰ ਤਾਰ। ਹੋਈ ਹੈ ਸਰ, ਇਹ ਕੱਟੀ ਕੱਟੀ ਹੋਈ ਹੈ,
ਖਰਾਬ ਆ, ਤਾਰ ਕੱਟੀ ਦੀ ਹੈ।
ਚਲੋ ਆ ਜਾਓ, ਸਾਰਿਆਂ ਨੂੰ ਜਾਓ ਡਿਊਟੀ ਸਾਹਿਬ, ਇਹ ਸਭ ਨੂੰ ਭੇਜੋ ਰੋਡ ਤੇ।
ਕੱਟੀ ਹੋਈ ਹੈ ਸਰ, ਟੁੱਟ ਗਈ ਸਰ।
ਐਵੇਂ ਵਾਧੂ ਭਾਰ ਜਿਹਾ ਪਾਇਆ ਦਾ ਨਾ ਕੋਈ ਸਹੀ ਆਉਣ ਦਿੰਦੇ ਲੋਕਾਂ ਨਾਲ ਗੱਲ ਕਰਵਾ। ਤੇ ਇਹ ਹੈਗਾ ਤੁਹਾਡਾ, ਇਹ ਹੈ ਵੀ ਰੇਤਾ ਨਾ। ਹਾਂ, ਇਹ ਮਿੱਟੀ ਵੀ ਰੇਤਲੀ ਹੈ ਨਾ, ਹਲਕਾ ਰੇਤਲੀ ਮਿੱਟੀ ਹੈ। ਇਹ ਤਾਂ ਜਾਣੀ ਉਹ ਕਹਿ ਰਹੇ ਆ ਵੀ ਆਪੋ ਤੁਸੀਂ ਵੱਢ ਸਕਦੇ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਇਹ ਵੀ ਤੇ ਇੱਕ ਵਿੱਚ ਵੀ ਕਹਿ ਰਿਹਾ। ਨਹੀਂ, ਇੱਕ ਜਿਹੜਾ ਵਿੱਚੋਂ ਨਾ ਤਿੰਨ ਨਾਲੇ ਦਾ ਵਿੱਚ ਇਹ ਪਾਣੀ ਉਹ ਹੁਣ ਵੀ ਵਗਿਆ ਫਲੱਡ ਚ, ਉਹ ਕਹਿੰਦੇ ਜਿਹੜੀ ਵੱਢ ਵੀ ਲਵੋ, ਉਹ ਤੇ ਸਾਨੂੰ ਨੁਕਸਾਨ ਹੋਊਗਾ, ਮਤਲਬ ਉਧਰ ਵੀ ਪਾਣੀ ਸਾਡਾ ਜਾ ਸਕਦਾ, ਉਹ ਵੀ ਰਿਵਰਸ ਕਰ ਸਕਦਾ। ਨਹੀਂ, ਵਾਈਲਡ ਲਾਈਫ ਸੈਂਚੁਰੀ ਦੇ ਨਾਲੇ ਹੈ।
ਨਾਲਿਆਂ ਨੂੰ ਫਿਰ ਵੱਢ ਲਓ ਤੇ
ਹਾਂ, ਵੀ ਉੱਥੋਂ ਵੱਢ ਲਈ ਉੱਪਰੋਂ ਤੇ ਪਾਣੀ ਰਿਵਰਸ ਹੋ
ਮੌਕਾ ਦੇਖਣ ਤੇ ਇੰਜੀਨੀਅਰ ਬਣਾਉਂਗੇ ਨਾ,
ਹਾਂ।
ਤੇ ਨਾਲ ਇਰੀਗੇਸ਼ਨ ਰਿਮੂਵ ਕਰਕੇ ਤੇ
ਹਾਂ, ਇਹ ਕੀ ਹੈ? ਇਹ ਕੀ ਹੈ?
ਸਰ, ਉਹ ਮਟੀਰੀਅਲ ਜਿਹੜਾ ਸੀ।
ਨਹੀਂ, ਚਲੋ ਪੁੱਛ ਲਓ, ਹੈ ਕੀ ਹੈ ਤੇ ਬਜਰੀ ਬੁਜਰੀ ਵਗੈਰਾ ਕੋਈ ਪੁੱਛੋ ਕੀ ਹੈ।
ਨਹੀਂ, ਬਜਰੀ ਨਹੀਂ ਹੈ। ਨਹੀਂ, ਬਜਰੀ ਨਹੀਂ, ਬੋਰੀਆਂ ਬੋਰੀਆਂ ਹੋਣੀਆਂ।
ਹੈ ਕੀ ਹੈ? ਪੱਥਰ
ਵੱਡਾ ਕਿ ਛੋਟਾ?
ਤੇ ਜਾਲਾ। ਹਾਂ।
ਹਾਂਜੀ, ਦੱਸੋ।
ਇਹ ਸਰ ਪੱਥਰ ਆ ਗਿਆ ਇੱਥੇ। ਮੈਂ ਜੰਬੋ ਬੈਗ ਭਾਰੀ ਬਹੁਤ ਹੋ ਜਾਣਾ ਨਾ ਜੀ, ਜਿੰਨਾ ਨੇੜੇ ਮੈਂ ਸੁੱਟੂਗਾ ਉਨਾ ਮੈਨੂੰ ਸੌਖਾ ਭਰਨਾ ਜੀ। ਭਰ ਕੇ ਡੰਪ ਕਰਨਾ ਸੀ। ਦੋ ਬੱਲੀਆਂ ਰੱਖਣੀਆਂ, ਉਹਤੇ ਰੱਖ ਕੇ ਵੱਡਾ ਬੋਰੇ 'ਚ ਪੈਕ।
ਬੋਰੀ ਚ ਪਾ ਕੇ ਆਪਾਂ ਵੱਡੇ ਬੋਰੇ ਚ ਪੱਥਰ ਕਿੰਨੇ ਆਣਗੇ?
ਪੱਥਰ ਤਾਂ ਮਾਲ ਭਰਿਆ ਜਾਣਾ, ਵਾਹਵਾ ਭਰਿਆ ਜਾਣਾ।
ਠੀਕ ਹੈ।
ਤੇ ਉਹ ਸਰ ਦੋ ਬੱਲੀਆਂ ਰੱਖ ਕੇ ਨਾ, ਜਿੰਨਾ ਨਹੀਂ ਪੱਥਰ ਜਾਊਗਾ ਨਾ, ਚੱਕਣਾ ਸੌਖਾ ਹੋ ਜਾਊਗਾ, ਤਾਂ ਉਹ ਕਰਾ ਰਿਹਾ ਮੈਂ। ਠੀਕ ਹੈ, ਥੋੜਾ ਜਿਹਾ ਇੰਨਾ ਕੁ ਰੱਖ ਲੈਂਦੇ ਹਾਂ।
ਭਾਈ, 500 ਗੱਡੀ ਲੱਦਣੀ ਹੈ, ਲੱਦਣੀ ਨਹੀਂ ਨਾ ਜੇ ਜ਼ਿਆਦਾ ਅੱਗੇ ਲਾਵਾਂਗੇ।
ਥੋੜੀ ਥੋੜੀ ਕਰ ਲਾ ਬੈਕ, ਥੋੜੀ ਹੋਰ ਬੈਕ ਕਰ ਲਓ।
ਉਹ ਜੰਬੋ ਬੈਗ ਲਿਆਓ, ਭਰੀਆਂ ਸ਼ੁਰੂ ਕਰੀਏ।
ਥੱਲੇ ਆ ਦੋ, ਮੈਂ ਥੱਲੇ ਪਾ ਲਾ।
ਅਕਲਵੰਤ, ਤੂੰ ਲਾ ਆਪਣੀਆਂ ਫੌਜਾਂ ਸਾਰੀਆਂ।
ਹਾਂਜੀ। ਨਹੀਂ, ਪੂਰੀ ਫੋਨ ਲੱਗੇ, ਫੋਨ ਤੱਕ
ਆਪਣੇ ਕਮਲ ਸਾਰੇ ਲੱਗੋ ਨਾਲ ਹੋ ਕੇ ਨਾ, ਜਿੰਨੇ ਜੇ ਦੇਖੋ ਜਿਹੜਾ ਬੰਦਾ ਤੇ ਇੱਥੇ ਆਇਆ ਦਾ ਦਰਸ਼ਨ ਕਰਨ ਲਈ, ਉਹਨੂੰ ਭੇਜੋ ਬਾਹਰ।
ਬਸ ਮੈਂ ਕਰਾਂ ਦੁਬਾਰਾ।
ਤੇਰਾ ਵਾਲ ਕਰਾਇਆ ਤੇ ਕੋਈ ਕੰਮ ਨਹੀਂ, ਬਾਕੀ ਮੁੰਡੇ ਸਾਰੇ ਕੰਮ ਤੇ ਲਾਓ। ਹੈ ਹੈਰੀ?
ਬੋਰੀ ਲੈ ਕੇ ਮੈਂ ਵੀ ਹਾਂਜੀ ਸਰ, ਮੈਂ ਵੀ 100 ਬੋਰੀ ਮੈਂ ਵੀ ਲੈ ਕੇ ਆਏ, ਉਹ ਭਰਨਿਆ ਸਾਰੀ।
ਲਾਓ ਲਾਓ, ਚਲੋ ਕਰੋ ਕਰੋ। ਹਾਂ, ਬਸ ਠੀਕ ਹੈ। ਇਹ ਤੇ ਖੜਨ ਦਾ ਤਾਂ ਹੀ ਫਾਇਦਾ ਜੇ ਆਪਾਂ ਕੰਮ ਕਰੀਏ।
ਥੋੜਾ ਅੱਗੇ ਹੋ ਜਾਓ, ਟਰੱਕ ਦੇ ਨਾਲ ਜੀ। ਅੱਗੇ ਨੂੰ ਹੋ ਜਾਓ ਜੀ, ਅੱਗੇ ਨੂੰ ਹੋ ਜਾਓ। ਅੱਗੇ ਆਵੋ।
ਹੈਲੋ।
ਕਿੱਥੇ? ਇਹ ਤੁਸੀਂ ਇਦਾਂ ਕਰੋ, ਇੱਥੇ ਭੇਜ ਦਿਓ ਚੋਕਰ ਯਾਰ।
ਆਪਾਂ ਫਿਰ ਹਾਂ, ਆਪਾਂ
ਆਪਣੇ ਸੰਦੀਪ ਦਾ ਨੰਬਰ ਹੈਗਾ, ਸੰਦੀਪ ਦਾ?
ਹਾਂ ਬਾਬਾ, ਤੁਸੀਂ ਰੁਕੋ ਇੱਥੇ, ਆਪਾਂ ਆਏ ਜਰਾ ਨਾ।
ਸਰ, ਕੇਡੀ ਡਾਕਟਰ ਫੋਨ ਕਰ ਰਿਹਾ ਕਿ ਉਹ ਚੋਕਰ ਵਗੈਰਾ ਕਿੱਥੇ ਕਿੱਥੇ। ਹੈਲੋ, ਤੁਸੀਂ ਤਾਂ ਕਰੋ ਕਿ ਡਾਕਟਰ ਆਪਣੇ ਰੋਬੀ ਨਾਲ ਕਰੋ ਗੱਲ। ਮੈਂ ਰੋਬੀ ਨੂੰ ਕਹਿਣਾ, ਮੈਂ ਹੁਣੇ ਕਰਦਾ ਤੇ ਮੈਂ ਰੋਬੀ ਨੂੰ ਵੀ ਕਹਿਣਾ।
ਉਹੀ ਬੋਰੀ ਤੇ 100 100 200 ਦੇ ਬੈਗ ਬੰਨ ਕੇ ਸੁੱਟਾਂਗੇ, ਉਹਨੇ ਬਚਾ ਕਰਨਾ।
ਹੈ
ਸਰ, ਇਹਦਾ 100 100 200 ਦੇ ਬੈਗ ਬੰਨ ਕੇ ਸੁੱਟਾਂਗੇ ਨਾ ਜਾਲੇ 'ਚ, ਬਚਾ ਕਰਨਾ।
ਨਹੀਂ, ਇਹਨੂੰ ਹੁਣ ਆਪਾਂ ਸਪਰਾਂ ਚ
ਇਹ ਇਦਾਂ ਦੇ ਰੁੜੀ ਜਾਣੇ। ਹਾਂ, ਉਹੀ ਇਹਨੂੰ ਸਰ, ਜਿੱਦਾਂ ਜਾਲਾ ਮਿਲੇ ਨਾ ਕਿ ਜਾਲੇ 'ਚ 100 100 200 ਦੇ ਬੈਗ ਇੱਥੇ ਲਾਗੇ ਕਰਕੇ ਉੱਥੋਂ ਸੁੱਟੀਏ, ਫੇਰ ਫਾਇਦਾ।
ਇਹਨੂੰ ਐਕਸ਼ਨ ਨੂੰ ਬਾਏ ਮਾਰੇ।
ਐਕਸ਼ਨ ਸਾਹਿਬ ਸਰ ਬੁਲਾ ਰਹੇ।
ਇਹਦੇ ਚ ਕੀ ਹੈ? ਮਿੱਟੀ ਹੈ, ਮਿੱਟੀ ਵਾਲੀਆਂ।
ਬੋਰੀਆਂ ਮਿੱਟੀ ਵਾਲੀਆਂ।
ਇਹ ਟਿਕਣਗੀਆਂ ਇੱਥੋਂ ਬਿਨਾਂ ਸਪਰ ਤੋਂ?
ਨਹੀਂ ਸਰ, ਆਪਾਂ ਪਹਿਲਾਂ ਪਹਿਲਾਂ ਗਟਕਾ ਆ ਰਿਹਾ, ਗਟਕਾ ਆ ਰਿਹਾ, ਗਟਕਾ ਆਪਾਂ ਵੱਡੇ ਜੰਬੋ ਬੈਗ 'ਚ ਪਾ ਕੇ ਉਹ ਸੁੱਟਾਂਗੇ।
ਗਟਕਾ ਪਹਿਲੋ ਗਟਕਾ।
ਹਾਂਜੀ,
ਓਕੇ, ਬੈਗ ਬੈਗ ਹੈਗੇ ਆ?
ਕਿਉਂਕਿ ਹੁਣ ਮਿੱਟੀ ਵੀ ਬੈਗ ਆ ਗਿਆ ਆਪਣੇ ਕੋਲ 8 ਬੈਗ, ਜੰਬੋ ਬੈਗ ਆਪਾਂ ਪਹਿਲੇ ਖਰੀਦੇ ਹੋਏ ਆ 2.5 ਮੀਟਰ ਬਾਈ ਮੀਟਰ।
ਬੈਗ ਆ ਗਏ। ਅੱਛਾ, ਉਹਦੇ ਉੱਪਰ ਫਿਰ ਆ ਸੁੱਟੋਗੇ ਮਤਲਬ।
ਹਾਂਜੀ, ਉਹ ਜੰਬੋ ਬੈਗ ਸਰ ਜਿੱਥੇ ਗਿਰ ਗਿਆ ਨਾ ਜੀ, ਉੱਥੇ ਸਕਾਵਰਿੰਗ ਨਹੀਂ ਹੋਣੀ।
ਹਾਂ,
ਉਹ ਜਿਹੜਾ ਵੱਡਾ ਬੈਗ ਹੈ ਇਹਦੇ ਵਿੱਚ ਸਾਡੇ
ਆ ਜਿਹੜਾ ਬੈਗ ਆ, ਇਹ ਕਿੰਨੇ ਕੁ ਬੈਗ ਨੇ?
ਹੈਲੋ, ਮੈਂ ਨਾ ਸਰ
ਕੋਲ 250 ਬੈਗ ਹੈਗਾ ਜੀ।
250 ਬਹੁਤ ਥੋੜਾ।
ਤੁਹਾਡਾ ਨੰਬਰ ਸੰਦੀਪ ਦਾ ਦਿੱਤਾ, ਕੇਡੀ
ਨਹੀਂ, ਹੋਰ ਆ ਜਾਊਗਾ ਸਰ,
ਹਾਂ, ਹੋਰ
ਤੇ ਅਸਿਸਟੈਂਟ
ਹੋਰ ਮੰਗਾ ਲਾਂਗੇ, ਕੋਈ ਦਿੱਕਤ ਨਹੀਂ,
ਮੰਗਾ ਲਓ, ਹੋਰ ਮੰਗਾ ਲਓ।
ਆ ਮੁੰਡਾ, ਉਹਨੇ
ਮੰਗਾ ਲਾਂਗੇ।
ਆਪਣਾ ਕੰਮ ਤਾਂ ਵਧੀਆ ਆ ਰਿਹਾ ਅੱਗੇ।
ਕਿਤੇ ਚੋਕਰ ਲੈ ਕੇ ਆਣਾ ਤੇ ਸਾਹਿਬ ਕਹਿੰਦੇ ਕਿ ਰੋਬਿਨ ਦਾ ਨੰਬਰ ਦੇ ਦਿਓ। ਸਰ, ਦੇਖ ਲਓ ਕਿੱਥੇ ਲਵਾਉਣੀ ਹੈ, ਕੀ ਆ।
ਤੇ
ਲਿਆਓ ਜੰਬੋ ਬੈਗ।
ਹਾਂਜੀ, ਇਹ ਮੈਂ ਤੁਹਾਨੂੰ ਦੱਸਣਾ ਕਿਹੜਾ ਨੰਬਰ ਉਹਦਾ।
ਟ੍ਰੈਫਿਕ ਟ੍ਰੈਫਿਕ ਸਾਈਡ ਨਹੀਂ ਹੋਣੀ, ਟ੍ਰੈਫਿਕ।
ਜੀ ਸਾਹਿਬ, ਆਪਾਂ ਨੂੰ ਉਹ ਦੇਖ ਲਈ ਲੋਕੇਸ਼ਨ ਵੀ ਉੱਥੇ ਬੰਨ ਹੋ ਸਕਦਾ ਵਾਈਲਡ ਲਾਈਫ ਸੈਂਚੁਰੀ ਨਾਲ।
ਆਹ 62 ਨੰਬਰ ਆ, 962, 962,
ਡੀਐਫਓ ਕਹਿ ਰਿਹਾ ਵੀ ਸਾਨੂੰ ਦਿੱਕਤ ਕੋਈ ਨਹੀਂ, ਜਿੰਨਾ ਮੈਕਸਿਮਮ ਇੱਕ ਉਹ ਹੋ ਜੇ, ਇੱਕ ਜਿਹੜੀ ਉਹ ਢਾਹ ਜੀ ਆ ਉਹਨੂੰ ਤੋੜੀਏ ਥੋੜਾ ਜਿਹਾ ਵਿੱਚੋਂ
962 ਭਾਜੀ, 962। ਹੈਲੋ, ਹਾਂਜੀ ਹਾਂਜੀ,
ਠੀਕ ਹੈ ਸਰ, ਠੀਕ ਹੈ ਸਰ, ਦੇਖਿਆ ਆਂਦਾ ਸਰ,
ਉਦੋਂ ਜਾ ਸਕਦਾ ਹੋਵੇ।
ਹਾਂ ਹਾਂ, ਉਹ ਚੋਕਰ ਲੈ ਕੇ ਆਉਂਦੇ, ਉਹ
ਦੇਖਿਆ ਆਂਦਾ ਸਰ, ਉੱਥੇ ਕੰਮ ਚੱਲ ਪਿਆ ਸਰ, ਆਪਾਂ
ਹਾਂ ਹਾਂ, ਚਲੀਏ ਆਪਾਂ, ਆ ਜਾਓ।
ਲਿਆਣੀ ਆ, ਉਹ ਕਰ ਦੂੰਗਾ।
ਪਵਨ, ਤੁਸੀਂ ਨਾਲ ਆਓ। ਨਿਸ਼ਾਨ ਤੁਸੀਂ ਦੇਖੋ ਇੱਥੇ ਹੈ, ਇਹਨੂੰ ਕਰਾਓ ਨਾਲ ਹੋ ਗਏ।
ਅਸੀਂ ਥੋੜਾ ਜਿਹਾ ਨਾ ਉਧਰ ਪਾਰ ਚੱਲੇ।
ਜਾਓ ਜਾਓ ਭਾਜੀ, ਕੋਈ ਨੀ।
ਇਹ ਲੜੋ ਅੱਗੇ ਲੋਕੇਸ਼ਨ।